ਸੰਦੀਪ, ਮਾਸੀ ਤੇ ਐਵੇਂ ਨਹੀਂ ਚੱਲੀ, ਜਿਹੜਾ ਸੋਨਾ ਹੋਣਾ ਵੇਚਣਾ ਹੋਣਾ ਹੁਣ।
ਉਹੀ ਤੇ ਗੱਲ ਮੈਂ ਤੁਹਾਨੂੰ ਕਹਿਣ ਡਈ ਆ, ਤੇ ਅੱਗੇ ਖਾਣ ਪੈਂਦੇ ਆ।
ਮੰਮੀ, ਕੀ ਗੱਲ ਦੱਸੋ?
ਗੱਲ ਕੁਛ ਵੀ ਨਹੀਂ ਆ, ਮੈਂ ਬਸ ਜਾਣਾ ਵਾਂ ਜਿੱਥੇ ਮੇਰਾ।
ਸੰਦੀਪ, ਆਪਣਾ ਕੰਮ ਕਰੋ ਜਾ ਕੇ, ਠੀਕ ਆ? ਮੰਮੀ, ਕੱਪੜੇ ਅੰਦਰ ਰੱਖੋ, ਕਿਤੇ ਨਹੀਂ ਜਾਣਾ।
ਮੈਂ ਨਾ ਕੰਮ ਕਰਨਾ ਹੀ ਤੇ ਨਾ ਮੈਂ ਤੇਰੀ ਸੁਣਨੀ ਹੂੰ ਅੱਜ, ਤੇ ਨਾ ਮੈਂ ਸੁਣਾਉਣੀ ਆ ਕਿਸੇ ਨੂੰ।
ਮੈਂ ਤੁਹਾਨੂੰ ਦੱਸਦਾ ਨਾ, ਕਿਤੇ ਨਹੀਂ ਜਾਣਾ।
ਨਾ।
ਇੰਨਾ ਖਲਾਰਾ ਪਿਆ, ਪਹਿਲਾਂ ਖਲਾਰਾ ਚੁੱਕ ਲੈਂਦੀ ਆਂ। ਕੱਲ ਦੀ ਮੰਮੀ ਵਾਂਢੇ ਗਈ ਆ, ਆਣ ਕੇ ਦੱਸਿਆ ਵੀ ਨਹੀਂ। ਜੇ ਮੈਂ ਪੁੱਛਿਆ ਨਹੀਂ ਤੇ ਗੱਲ ਵੀ ਨਹੀਂ ਕੀਤੀ ਕਿ ਮੈਂ ਕਿੱਥੇ ਗਈ ਸੀ। ਕਰਨੀ ਆ ਮੰਮੀ ਨੂੰ ਇੱਥੇ ਹੀ ਆਵਾਜ਼ ਮਾਰਨੀ ਆ, ਪੁੱਛਣੀ ਭਲਾ ਕਿੱਥੇ ਗਏ ਆ। ਗੱਲਾਂ ਗੱਲਾਂ 'ਚ ਪੁੱਛਣੀ, ਏਦਾਂ ਤੇ ਨਹੀਂ ਦੱਸਣਾ ਮੰਮੀ ਨੇ। ਮੰਮੀ!
ਆਈ ਪੁੱਤ, ਕੀ ਗੱਲ?
ਲੰਮੇ ਪਏ ਅੰਦਰ ਤੁਸੀਂ?
ਆਹੋ।
ਕੱਲ ਕਿੱਥੇ ਗਏ ਸੀ ਤੁਸੀਂ?
ਕੱਲ ਮੈਂ ਕਿੱਥੇ ਜਾਣਾ ਸੀ, ਕੁੜੀ ਕੋਈ ਗਈ ਸੀ।
ਤੁਸੀਂ ਤਾਂ ਮੈਨੂੰ ਦੱਸਿਆ ਵੀ ਨਹੀਂ।
ਮੈਂ ਫਿਰ ਦੱਸਿਆ ਨੀ ਤੈਨੂੰ, ਮੈਂ ਕਿਹਾ ਕੀ ਦੱਸਣਾ, ਤੂੰ ਤਾਂ ਮੈਨੂੰ ਜਾਣ ਨਹੀਂ ਦੇਣ ਦੀ।
ਮਾਤਾ, ਏਦਾਂ ਦੇ ਕੰਮ ਨਾ ਕਰਿਆ ਕਰ, ਮੈਨੂੰ ਨੀ ਚੰਗੇ ਲੱਗਦੇ। ਘਰ 'ਚ ਜਿਹੜੇ ਜੀ ਹੁੰਦੇ ਉਹਨੂੰ ਗੱਲ ਦੱਸ ਕੇ ਜਾਇਆ ਕਰ।
ਮੈਂ ਤੇ ਤੈਨੂੰ ਪੁੱਛਿਆ ਸੀ ਤੇ ਤੂੰ ਆਂਦੀ ਵੀ ਨਹੀਂ ਜਾਣਾ, ਤੇ ਫਿਰ ਮੈਂ ਚੁੱਪ ਕੀਤੀ ਚੱਲ ਗਈ। ਮੇਰਾ ਜੀ ਕਰਨ ਡਿਆ ਨੂੰ ਮਿਲਣ ਨੂੰ।
ਹਜੇ ਪਰਸੋਂ ਤੇ ਹੋ ਕੇ ਆਈ ਸੀ।
ਚੱਲ ਤਾਂ ਕੀ ਆ, ਕੁੜੀਆਂ ਕੋ ਮਾਂ ਪਿਓ ਜਾਂਦਾ, ਕੌਣ ਜਾਂਦਾ ਵਾ ਪੁੱਤ, ਜਾਣਾ ਪੈਂਦਾ ਵਾ।
ਜਾਣਾ ਪੈਂਦਾ ਵਾ, ਪਰ ਬੁਰੇ ਲੱਗੀਦਾ ਮੰਮੀ ਉੱਥੇ ਜਾ ਕੇ। ਘੜੀ ਪਿੱਛੇ ਤੀਜੇ ਕੁ ਦਿਨ ਜਾਈਏ, ਨਹੀਂ ਚੰਗੇ ਲੱਗੀਦਾ।
ਚੱਲ ਕੋਈ ਗੱਲ ਨੀ। ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਤਾਂ ਜਾਂਦੇ ਨਹੀਂ ਤੇ ਮੈਂ ਹੀ ਜਾਣਾ ਵਾ। ਤੁਸੀਂ ਤਾਂ ਮਗਰ ਕਿਤੇ ਜਾਂਦੇ ਹੀ ਨਹੀਂ, ਫੇਰਾ ਹੀ ਮਾਰ ਆਈਏ ਤੇ ਕੁੜੀ ਦੇ ਪੁੱਛ ਆਈ।
ਆਪਾਂ ਜਾਈਏ ਕੀ, ਸਾਡੇ ਨਾਲ ਸਿੱਧੇ ਮੂੰਹ ਤੇ ਕਦੀ ਗੱਲ ਨਹੀਂ ਕਰਦੀ ਉਹ ਵੀ।
ਕਿਉਂ, ਉਹਨੇ ਕਿਉਂ ਨਹੀਂ ਸਿੱਧੇ ਮੂੰਹ ਗੱਲ ਕਰਨੀ?
ਕਦੀ ਮੰਮੀ ਉਹਨੇ ਸਾਡੇ ਵੱਲੋਂ ਪੁੱਛਿਆ ਤੇ ਹੈ ਨਹੀਂ ਆ, ਕਦੀ ਭਰਾ ਵੱਲੋਂ ਨਹੀਂ ਪੁੱਛਿਆ, ਕਦੀ ਮੇਰੇ ਵੱਲੋਂ ਨਹੀਂ ਪੁੱਛਿਆ।
ਤੇ ਪੁੱਛਦੀ ਆ ਰੋਜ਼, ਜਦੋਂ ਮੈਂ ਜਾਂਦੀ ਉਦੋਂ ਤੁਹਾਨੂੰ ਦੋਵਾਂ ਵੱਲੋਂ ਪੁੱਛਦੀ ਆ। ਇਹ ਤਾਂ ਤੁਹਾਡੀ ਵੱਖਰੀ ਗੱਲ ਆ ਵੀ ਜੇ ਤੁਸੀਂ ਨਹੀਂ ਜਾਂਦੇ, ਤੇ ਜਦੋਂ ਜਾਂਦੇ ਪੁੱਛਦੀ ਆ ਰਾਜੀ ਬਾਜੀ।
ਮਾਂ ਦਾ ਹੇਜ ਆਉਂਦਾ ਉਹਨੂੰ, ਭਰਜਾਈ ਦਾ ਨਹੀਂ ਆਉਂਦਾ।
ਆਉਂਦਾ ਆਉਂਦਾ ਕਿਉਂ ਨਹੀਂ, ਤੁਸੀਂ ਨਹੀਂ ਜਾਂਦੇ ਉਹਦੇ ਕੋਲ। ਤੁਸੀਂ ਆ ਕਦੀ ਫੋਨ ਕਰਕੇ ਉਹਨੂੰ ਪੁੱਛਿਆ ਰਾਜੀ ਬਾਜੀ? ਪੁੱਛੋਗੇ ਤੇ ਤਾਂ ਹੀ ਉਹਨੇ ਤੁਹਾਨੂੰ ਪੁੱਛਣਾ।
ਆਪਾਂ ਤੇ ਗੱਲ ਕਰਦੇ ਰਹਿੰਦੇ, ਉਹ ਹੀ ਨਹੀਂ ਕਰਦੀ।
ਇਹ ਹੁਣ ਤੁਹਾਨੂੰ
ਕਿੰਨੀ ਕਿੰਨੀ ਵਾਰੀ ਫੋਨ ਕਰਾਂ, ਚੁੱਕਦੀ ਨਹੀਂ ਉਹ।
ਚੁੱਕਦੀ ਚੁੱਕਦੀ ਕਿਉਂ ਨਹੀਂ, ਕਦੀ ਕੀਤਾ ਹੋਵੇ ਤਾਂ ਹੀ।
ਮਾਤਾ, ਹੁਣ ਕੀ ਕੁੜੀ ਨੂੰ ਪੂਜ ਆਈ ਆ?
ਮੈਂ ਕੀ ਪੁੱਛਣਾ ਸੀ, ਮੈਨੂੰ ਕੀ ਦਿੱਤਾ ਸੀ ਤੁਸੀਂ? ਦਿੱਤਾ ਕਿ ਪੈਸਾ ਧੇਲਾ ਵੀ ਲੈ ਲੈ ਜੀ ਕੁਛ, ਚਾਹੇ ਖਾਣ ਨੂੰ ਚਾਹੇ ਕੋਈ ਚੀਜ਼?
ਸਾਰਾ ਕੁਝ ਤੇਰੇ ਹੱਥ 'ਚ ਹੀ ਹੈ, ਤੂੰ ਹੀ ਦੇ ਕੇ ਆਉਣਾ ਵਾ।
ਮੇਰੇ ਹੱਥ 'ਚ ਕੀ ਸੀ? ਮੈਨੂੰ ਤੁਸੀਂ ਦਓਗੇ ਤੇ ਤਾਂ ਹੀ ਮੈਂ ਦੇ ਕੇ ਆਉਣਾ ਵਾ।
ਸਾਰਾ ਕੁਛ ਹੈ ਤੇਰੇ ਕੋਲ, ਚੁੱਪ ਕੀਤੀ ਦੇਈ ਆਉਣੀ, ਉਹਨੂੰ ਦਿੰਨੀ ਸਾਰਾ ਕੁਛ।
ਕਦੀ ਪੈਸਾ ਹੱਥ ਤੇ ਰੱਖਿਆ ਮੇਰੇ, ਚਾਹੇ ਮੁੰਡੇ ਨੇ ਚਾਹੇ ਤੂੰ, ਵੀ ਲੈ ਮੰਮੀ ਕਿਤੇ ਫਿਰ ਤੁਰ ਆਈ, ਲੈ ਜੀ ਕੁੜੀ ਕੋ ਹੋਵੇ ਚਾਹੇ ਕਿੱਦਾਂ।
ਆਪਾਂ ਸਾਰੇ ਤੈਨੂੰ ਹੀ ਦਿੰਨੇ ਮੰਮੀ।
ਬੜੇ ਮੈਨੂੰ ਦਿੰਦੇ ਜੇ ਤੁਸੀਂ, ਕਦੀ ਦਿੱਤਾ ਨਹੀਂ, ਰੁਪਈਆ ਨਹੀਂ ਰੱਖਿਆ ਹੱਥ ਤੇ।
ਮੁੰਡਾ ਤਾਂ ਫੜਾਉਂਦਾ ਹੀ ਸਾਰੇ ਤੁਹਾਨੂੰ ਆਣ ਕੇ।
ਮੈਨੂੰ ਨਹੀਂ ਕਦੀ ਵੀ ਦਿੱਤੇ, ਤੈਨੂੰ ਹੀ ਦਿੰਦਾ ਵਾ ਪੈਸੇ।
ਮੇਰੇ ਹੱਥ ਤੇ ਮੰਮੀ ਉਹਨੇ ਕਦੀ ਪੈਸੇ ਰੱਖੇ ਨਹੀਂ ਅਜੇ ਤੱਕ, ਤੇ ਹੁਣ ਅੱਗੇ ਤੋਂ ਵੇਖ ਲਿਓ, ਮੈਂ ਨਹੀਂ ਆਉਣ ਦਿੰਦੀ ਤੁਹਾਡੇ ਹੱਥ ਪੈਸੇ। ਮੈਂ ਸਾਰੇ ਪੂਜਣੇ ਤੇ ਤੁਸੀਂ ਕੁੜੀ ਨਹੀਂ ਹੁੰਦੇ ਆ।
ਆਹੋ, ਇਹੋ ਹੀ ਕਰਨਾ, ਹੋਰ ਤੂੰ ਕੀ ਕਰਨਾ ਵਾ, ਇਹੋ ਕੰਮ ਹੀ ਕਰਨਾ ਹੁਣ।
ਇਹੀ ਕੰਮ ਕਰਾਂਗੇ ਤੇ ਫੇਰ ਹੀ ਘਰ ਚੱਲਣਾ ਵਾ, ਏਦਾਂ ਨੀ ਘਰ ਚੱਲਣਾ। ਤੁਸੀਂ ਤਾਂ ਸਾਰਾ ਕੁਛ ਜੋ ਲੱਭੇ ਉਧਰ ਨੂੰ ਉਧਰ ਨੂੰ ਧੀ ਨੂੰ ਦੇ ਦਾਂ।
ਤੇ ਧੀਆਂ ਨੂੰ ਦਈਦਾ ਤੇ ਫੇਰ ਹੀ ਰੱਬ ਜ਼ਿਆਦਾ ਦਿੰਦਾ ਵਾ।
ਧੀਆਂ ਨੂੰ ਵੀ ਦੇਈਦਾ, ਹੱਦੋਂ ਵੱਧ ਨਹੀਂ ਦੇਈਦਾ।
ਪਤਾ ਨਹੀਂ ਕਿਉਂ ਇੰਨੀ ਕੁੜੀ ਤੇ ਔਖੀ ਹੁੰਦੀ ਆ ਇੰਨੀ।
ਮੈਂ ਔਖੀ ਨਹੀਂ ਹੁੰਦੀ, ਮੈਂ ਕਹਿੰਦੀ ਆਪਣੇ ਘਰ ਬਾਰੇ ਵੀ ਸੋਚਿਆ ਕਰੋ ਮਾਸਾ। ਮੰਮੀ ਹਾਂ ਗੱਲਾਂ ਤੁਸੀਂ ਛੱਡੋ, ਮੈਨੂੰ ਇਹ ਦੱਸੋ ਕਿ ਜਿਹੜਾ ਉਹ ਸੋਨਾ ਰੱਖਿਆ ਕਿੱਥੋਂ ਆਇਆ ਵਾ?
ਮੈਂ ਤੈਨੂੰ ਉਦੋਂ ਵੀ ਦੱਸਿਆ ਸੀ ਵੀ ਸੋਨਾ ਮੇਰਾ ਵਾ।
ਤੁਹਾਡਾ ਸੋਨਾ ਕਿੱਥੋਂ ਆ ਗਿਆ? ਤੁਹਾਡਾ ਸੋਨਾ ਹੈ ਨਹੀਂ ਹੈ, ਤੁਹਾਡਾ ਤੇ ਜਮ੍ਹਾਂ ਕਰਾਇਆ ਬੈਂਕ 'ਚ।
ਮੈਂ ਨਾ ਮੁੜ ਕੇ ਬਣਾਇਆ ਸੀ ਬਾਅਦ ਚ ਫੇਰ ਆਪਣੇ ਜੋਗਾ।
ਨਾਲੇ ਤੁਸੀਂ ਕਹਿੰਦੇ ਮੇਰੇ ਕੋਲ ਪੈਸੇ ਹੈ ਨਹੀਂ ਆ, ਨਾਲੇ ਤੁਸੀਂ ਸੋਨਾ ਕਿੱਥੋਂ ਬਣਾ ਲਿਆ? ਤੁਸੀਂ ਝੂਠ ਬੋਲਦੇ ਹੋ।
ਉਦੋਂ ਮੈਂ ਕਰ ਲਈ ਥੋੜੇ ਬਹੁਤੇ, ਚੱਲ ਹੋਣਗੇ ਮੇਰੇ ਕੋਲ ਤੇ ਚੱਲ ਮੈਂ ਕਰ ਲਏ ਤੇ ਬਣਾ ਲਿਆ।
ਨਹੀਂ ਨਹੀਂ, ਤੁਸੀਂ ਝੂਠ ਬੋਲਣ ਦੇ, ਮੈਨੂੰ ਸੱਚੋ ਸੱਚ ਦੱਸ ਦਿਓ।
ਮੇਰਾ ਹੀ ਆ ਨੀ ਭੈਣਾ ਸੋਨਾ, ਤੂੰ ਪਤਾ ਨਹੀਂ ਕਿੱਥੋਂ ਪੁੱਠੀਆਂ ਗੱਲਾਂ ਲੈ ਕੇ ਬਹਿ ਜੰਨੀ ਆ, ਫੇਰ ਛੇੜ ਕੇ ਬਹਿ ਗਈ ਸੋਨੇ ਦੀਆਂ ਗੱਲਾਂ ਤੂੰ।
ਜਦੋਂ ਮੈਂ ਕੋਈ ਚੱਜ ਦੀ ਗੱਲ ਕਰਾਂ ਉਹ ਤੁਹਾਨੂੰ ਪੁੱਠੀਆਂ ਲੱਗਦੀਆਂ ਵਾ।
ਤੇ ਜਿਹੜੀ ਚੀਜ਼ ਮੇਰੇ ਘਰ ਵਾ, ਮੇਰੀ ਆ।
ਨਹੀਂ ਆ ਤੁਹਾਡੀ, ਮੈਨੂੰ ਸਾਰਾ ਪਤਾ ਵਾ। ਜਾਂ ਤੇ ਇਹ ਕਿਸੇ ਦਾ ਆਇਆ ਵਾ ਜਾਂ ਤੁਸੀਂ ਕਿਸੇ ਦਾ ਚੁੱਕਿਆ ਹੋਏਗਾ ਫਿਰ।
ਆਹੋ, ਮੈਂ ਚੋਰ ਕਿੱਥੋਂ ਚੁੱਕਣਾ? ਮੇਰੇ ਲਈ ਲੋਕਾਂ ਖਿਲਾਰਿਆ ਸੋਨਾ। ਪੁੱਠੀਆਂ ਪੁੱਠੀਆਂ ਗੱਲਾਂ ਕਰ।
ਤੇ ਫਿਰ ਮੈਨੂੰ ਦੱਸ ਦਿਓ ਤੁਸੀਂ ਕਿੱਥੋਂ ਲਿਆ ਵਾ।
ਮੈਂ ਤੈਨੂੰ ਜਦੋਂ ਇੱਕ ਵਾਰੀ ਕਹਿ ਤਾ ਮੈਂ ਬਣਾਇਆ ਵਾ, ਫੇਰ ਕਾਹਦਾ ਐਵੇਂ ਘੜੀ ਕੁ ਪਿੱਛੋਂ ਉਹੀ ਗੱਲ ਲੜਾਈ ਵਾਲੀ ਧਿਆਨ ਰਹਿੰਦਾ ਤੇਰਾ ਹਰ ਟਾਈਮ।
ਕੋਈ ਨੀ ਮਾਤਾ, ਪਤਾ ਤਾਂ ਲੱਗ ਹੀ ਜਾਣਾ ਸੋਨਾ ਹੈ ਕਿਹਦਾ ਵਾ। ਜਦੋਂ ਮੈਨੂੰ ਪਤਾ ਲੱਗ ਗਿਆ ਨਾ, ਫਿਰ ਤਾਂ ਮੈਂ ਤੈਨੂੰ ਚੰਗੀ ਤਰ੍ਹਾਂ ਘਰੋਂ ਕੱਢੂ ਬਾਹਰ ਜੁੱਲੀ ਬਿਸਤਰਾ ਚੁੱਕ ਕੇ।
ਆ ਜਾ ਆ ਜਾ ਹਿੰਦੇ।
ਆਏ।
ਪਿੰਡੋਂ ਆਉਂਦਿਆਂ ਕਿ ਜਾਂ ਗਿਆ ਸੀ ਕਿਤੇ ਗਾਂਹ?
ਨਹੀਂ ਨਹੀਂ, ਪਿੰਡੋਂ ਹੀ ਆਉਣ ਡਿਆ ਜੀ।
ਅੱਛਾ ਅੱਛਾ, ਕੰਮ ਹੀ ਕੋਈ?
ਹਾਂਜੀ। ਕੰਮ ਉਹ ਏਸੀ ਲਿਆਂਦਾ ਸੀ ਤੇ ਮੈਂ ਕਿਹਾ ਚੱਲ ਦੇ ਹੀ ਆਵਾਂ, ਅੱਜ ਮੇਰਾ ਟਾਈਮ ਲੱਗ ਗਿਆ ਸੀ ਤੇ ਮੈਂ ਦੇ।
ਏਸੀ ਲਿਆਂਦਾ ਸੀ?
ਆਹੋ, ਏਸੀ ਲਿਆਂਦਾ ਸੀ, ਗਰਮੀ ਸੀ ਤੇ ਕੁੜੀ ਇੱਕ ਦਿਨ ਕਹਿਣ ਡਈ ਵੀ ਗਰਮੀ ਬੜੀ ਆ।
ਅੱਛਾ ਅੱਛਾ, ਸਾਡੇ ਵਾਸਤੇ ਲਿਆਂਦਾ ਵਾ?
ਹਾਂਜੀ ਹਾਂਜੀ।
ਉਹ ਚੱਲ ਰਹਿਣ ਦੇਣਾ ਸੀ ਤੂੰ, ਅਸੀਂ ਲੈ ਆਉਣਾ ਸੀ ਏਸੀ।
ਉਹ ਚਲੋ ਕੋਈ ਗੱਲ ਨਹੀਂ, ਮੈਂ ਚੱਲ ਅੱਗੇ ਨਹੀਂ ਕੋਈ ਚੀਜ਼ ਦਿੱਤੀ, ਏਸੀ ਦੇ ਦਿੰਦੇ ਆ ਕੁੜੀ ਨੂੰ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਦਿੱਤੀ ਤੇ ਅਸੀਂ ਕਿਹੜੀ ਮੰਗੀ ਆ ਭਰਾ ਤੇਰੇ ਕੋਲ। ਤੇ ਤੂੰ ਸੁਣਾ, ਘਰ ਦਾ ਗੁਜ਼ਾਰਾ ਕਿੱਦਾਂ ਚੱਲਣ ਡਿਆ?
ਉਹ
ਵਧੀਆ ਚੱਲਣ ਡਿਆ ਵਾ?
ਹਾਂਜੀ, ਠੀਕ ਆ, ਚੱਲੀ ਜਾਣ ਡਿਆ ਵਾ ਘਰ ਦਾ ਗੁਜ਼ਾਰਾ।
ਅੱਛਾ ਅੱਛਾ,
ਹੋਰ ਸੁਣਾਓ।
ਚੱਲ ਏਸੀ ਦੀ ਖੇਚਲ ਰਹਿਣ ਦੇਣੀ, ਤੂੰ ਕਾਹਲੀ ਕਰਨੀ ਸੀ? ਮੈਨੂੰ ਤੇ ਇਹਨੇ ਦੱਸਿਆ ਹੀ ਨਹੀਂ ਵੀ ਕਿਹਾ ਵਾ ਉਹਨੂੰ।
ਨਹੀਂ ਕੋਈ ਗੱਲ ਨਹੀਂ, ਉਹ ਕਣਕ ਦੇ ਪੈਸੇ ਆਏ ਸੀ ਤੇ ਕੁੜੀ ਇੱਕ ਦਿਨ ਕਹਿਣ ਡਈ ਵੀ ਗਰਮੀ ਬੜੀ ਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਹੂੰ ਹੂੰ। ਆਹੋ, ਗਰਮੀ ਤਾਂ ਉਦਾਂ ਹੈ ਹੀ ਆ ਵੈਸੇ।
ਆ ਗਰਮੀ ਵਾਹਵਾ ਪੈਣ ਡਈ ਆ।
ਤੇ ਆਉਣ ਡਿਆ ਵਾ ਸ਼ਹਿਰੋਂ?
ਹਾਂ, ਆਉਣ ਡਿਆ ਮਗਰੋਂ ਤੇ ਮੈਂ ਉਹਨੂੰ ਦੱਸ ਆਇਆ ਸੀ ਵੀ ਮੈਂ ਚੱਲ ਚੱਲਦਾ ਗਾੜੀ ਗਾੜੀ, ਤੂੰ ਆ ਜਾ, ਆਉਣ ਹੀ ਵਾਲਾ ਵਾ, ਇੱਥੇ ਪਹੁੰਚ ਗਿਆ ਹੋਣਾ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਚੱਲ ਨਾਂ ਨੂੰ ਲਿਖਾ ਦੇਣਾ ਸੀ ਸਾਡਾ ਤੂੰ।
ਹਾਂ, ਲਿਖਾਇਆ ਮੈਂ ਨਾਂ ਤੇ ਆਉਣ ਡਿਆ ਮਗਰ ਬਾਅਦ।
ਹੂੰ ਹੂੰ। ਚੱਲ ਕੋਈ ਨਹੀਂ, ਆ ਜਾਂਦਾ ਫਿਰ। Rupinder, ਉਹ ਪਾਣੀ ਲਿਆ ਘੁੱਟ। ਮੇਰੇ ਸਾਹ ਅੰਦਰ ਆ, ਉਹਨੂੰ ਪਤਾ ਨਹੀਂ ਲੱਗਾ।
ਹੋਰ ਕਣਕ ਚੰਗੀ ਹੋਈ ਹੈ?
ਕਣਕ ਠੀਕ ਹੀ ਹੋਈ ਆ, ਵਧੀਆ ਨਿਕਲ ਆਈ ਆ।
ਅੱਛਾ, ਚਲੋ ਵਧੀਆ।
ਆਹੀਂ ਤਾਂ ਪੈਲੀਆਂ ਪੂਲੀਆਂ ਸਗੋਂ ਵਾਹਤੀਆਂ ਵਾ।
ਠੀਕ ਹੈ ਠੀਕ ਹੈ।
ਲੈ ਵਾ ਗਾਂ ਪਾਣੀ।
ਆ ਗਈ, ਆ ਗਈ ਜੀ।
ਪਤਾ ਨਹੀਂ ਕੌਣ ਆਇਆ ਵਾ ਬਾਹਰ।
ਤੂੰ ਨਾਲ ਦੀ ਲੈ ਆਉਂਦਾ ਨਾਲ।
ਮੈਂ ਫਿਰ ਇਕੱਲਾ ਹੀ ਆਇਆ ਸ਼ਹਿਰ।
ਅੱਛਾ ਅੱਛਾ।
ਤੇ ਉੱਥੋਂ ਹੀ ਆਇਆ ਨੂੰ ਆ ਗਿਆ।
ਲੈ ਵੀਰ ਜੀ ਆਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ।
ਉਹ ਤੂੰ ਪਾਣੀ ਲੈ ਆਈ ਆ ਤੇ ਉਹ ਹੈ ਨਹੀਂ ਕੋਲਡ ਡਰਿੰਕ?
ਕੋਲਡ ਡਰਿੰਕ ਤੇ ਹੈ ਨਹੀਂ ਆ।
ਲੈ ਉਹ ਤੂੰ ਰੱਖ ਇਹਨੂੰ ਤੇ ਮੈਂ ਲੈ ਕੇ ਆਉਣਾ ਵਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਤੁਸੀਂ ਦੱਸ ਹੀ ਦਿੰਦੇ ਵੀਰ ਜੀ ਮਾੜਾ ਜਿਹਾ ਤੇ ਚੱਲ।
ਉਹ ਮੈਂ ਤਾਂ ਆਖਿਆ ਹੋਣੀ ਆ। ਤਾਂ ਬੈਠੋ ਤੁਸੀਂ ਤੇ ਮੈਂ ਲੈ ਕੇ ਆ ਗਿਆ ਜੀ।
ਚੱਲ ਰਹਿਣ ਦੋ, ਪਾਣੀ ਪੀ ਲਿਆ ਵਾ।
ਭਾਜੀ ਬੜਾ ਮਿੱਠਾ ਬੋਲਣ ਡਿਆ ਅੱਜ।
ਚਲੋ ਉਹਦੇ ਚਿਰ ਬਾਅਦ ਆਏ ਆ ਤਾਂ ਕਰਕੇ। ਤੇ ਉਹ ਠੀਕ ਠਾਕ ਉਦਾਂ? ਤੁਸੀਂ ਚਾਂ ਚੱਕ ਕੋਈ ਫੋਨ ਨਹੀਂ, ਕੋਈ ਕੁਛ ਹੋਰ?
ਨਹੀਂ, ਮੈਂ ਆਪਣੇ ਏਸੀ ਲੈ ਕੇ ਆਇਆ ਸੀ ਤੇ ਸ਼ਹਿਰੋਂ ਮੈਂ ਪਹਿਲਾਂ ਆ ਗਿਆ, ਆਉਣ ਡਿਆ ਭਾਈ ਮਗਰ।
ਏਸੀ?
ਆਹੋ।
ਤਾਂ ਹੀ ਫਿਰ ਮਿੱਠਾ ਬੋਲਣ ਦੇ ਆਗੇ, ਹੋਰ ਕਾਹਲੀ ਬੋਲਣਾ ਵਾ। ਤੇ ਵੀਰ ਜੀ ਤੁਸੀਂ ਰਹਿਣ ਦੇਣਾ ਸੀ ਏਸੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ, ਤੁਸੀਂ ਕਿਉਂ ਲਿਆਂਦਾ ਵਾ?
ਚੱਲ ਕੋਈ ਗੱਲ ਨਹੀਂ ਭੈਣ।
ਨਹੀਂ ਨਾ, ਮੈਨੂੰ ਤਾਂ ਪਤਾ ਆ ਵੀ ਤੁਸੀਂ ਕਿੱਦਾਂ ਆਪਣਾ ਟਾਈਮ ਪਾਸ ਕਰਨ ਦੇ ਆ। ਇਹਨਾਂ ਨੇ ਤਾਂ ਤੰਗੀ ਦੇਣੀ ਦੇਣੀ ਸੀ, ਦੋ ਚਾਰ ਦਿਨ ਹੋਰ ਦੇ ਲੈਂਦੇ ਤੇ ਹਟ ਹੀ ਜਾਣਾ ਸੀ ਇਹਨਾਂ ਨੇ।
ਚੱਲ ਮੈਂ ਕਣਕ ਦੇ ਪੈਸੇ ਆਏ ਆ ਤੇ ਦੇ ਹੀ ਆਉਣਾ ਆ।
ਕਣਕ ਦੇ ਵੀਰ ਜੀ ਪੈਸੇ ਕਿੰਨੇ ਕੁ ਆਏ ਹੋਣੇ ਆ?
ਚੱਲ
ਉਹ ਤਾਂ ਮਸਾਂ ਆਪਣਾ ਘਰ ਦਾ ਗੁਜ਼ਾਰਾ ਹੀ ਚੱਲਣਾ ਸੀ।
ਚੱਲ ਜਾਣਾ ਗੁਜ਼ਾਰਾ, ਕੋਈ ਗੱਲ ਨਹੀਂ।
ਮੈਨੂੰ ਸੱਚ ਦੱਸੋ, ਕਣਕ ਦੇ ਪੈਸਿਆਂ ਤੋਂ ਕਦੇ ਚੁੱਕੇ ਆ?
ਨਹੀਂ ਨਹੀਂ, ਕਣਕ ਦੇ ਪੈਸੇ ਆਏ ਸੀ ਤੇ ਮੈਂ ਕਿਹਾ ਚੱਲ ਆਪਣਾ ਗੁਜ਼ਾਰਾ ਤੇ ਚਲਾਈ ਜਾਣਾ ਵਾ ਤੇ ਮੈਂ ਦੇ ਹੀ ਆਉਣਾ, ਫਿਰ ਖਰਚੇ ਜਾਣੇ ਆ ਕਿਤੇ ਨਾ ਕਿਤੇ।
ਤੇ ਹੋਰ ਠੀਕ ਹੀ ਭਾਬੀ ਹੁਣੀ ਘਰ?
ਸਭ ਵਧੀਆ, ਠੀਕ ਆ।
ਮੈਨੂੰ ਸੱਚੀ ਇੰਨੀ ਸ਼ਰਮ ਆਉਂਦੀ ਆ ਨਾ ਕਿ ਭਾਬੀ ਵਿਚਾਰੀ ਕੀ ਆਖੂਗੀ। ਉਹਨੇ ਤੇ ਇਹੋ ਹੀ ਕਹਿਣਾ ਵਾ ਨਾ ਕਿ ਖਰੇ ਰੁਪਿੰਦਰ ਜਾਣ ਜਾਣ ਕੇ ਤੰਗ ਕਰਦੀ ਆ। ਉਹਨੇ ਇਹ ਨਹੀਂ ਨਾ ਸੋਚਣਾ ਕਿ ਆੜੇ ਪੱਲੇ ਪਏ ਆ, ਇਹ ਕਹਿੰਦੇ ਆ।
ਚਲੋ ਕੋਈ ਨਹੀਂ, ਪਤਾ ਹੀ ਆਨਾ ਵਾ ਇਹਨਾਂ ਦਾ ਵੀ ਉਹ ਹੈ ਹੀ ਇਦਾਂ ਦੇ ਗਾੜੀ।
ਚੱਲ ਕੋਈ ਗੱਲ ਨਹੀਂ, ਬੈਠੋ, ਮੈਂ ਬਣਾਉਣੀ ਆ ਚਾਹ। ਅੰਦਰ ਆ ਜਾਓ ਨਹੀਂ ਤੇ।
ਕੋਈ ਗੱਲ ਨਹੀਂ, ਆਉਂਦਾ ਭਾਜੀ ਤੇ ਆ ਗਿਆ।
ਬਾਹਰ ਕੋਈ ਆਇਆ ਵਾ? ਇਹ ਠੰਡੇ ਕਿਹਦੇ ਵਾਸਤੇ ਚੁੱਕੀ ਫਿਰਦਾ ਵਾ? ਵੇਖਾਂ ਭਲਾ ਕੌਣ ਆਇਆ। ਲੈ, ਹਿੰਦਾ ਆਇਆ ਵਾ। ਇਹ ਕਿੱਧਰ ਆਇਆ ਵਾ ਭਲਾ? ਦੱਸ ਕਿੱਡੇ ਉਹਨੂੰ ਠੰਡੇ ਪਿਆਉਂਦਾ ਫਿਰਦਾ ਵਾ। ਮੈਨੂੰ ਲੱਗਦਾ ਵਾ ਕਿ ਮੈਨੂੰ ਗੱਲ ਕਰਨੀ ਪੈਣੀ ਹੈ ਇਹਦੇ ਨਾਲ।
ਜਾਨੀ ਆ ਭਲਾ ਰਸੋਈ 'ਚ, ਇਹਨੂੰ ਮੈਂ ਪੁੱਛਦੀ ਆ ਭਲਾ।
ਮੰਮੀ, ਤੂੰ ਇੱਥੇ ਬੈਠੀ ਆ ਤੇ ਉਹ ਬਾਹਰ ਆਇਆ ਸੀ ਉਹ ਹਿੰਦਾ।
ਵੇ ਹਿੰਦਾ ਤੇ ਆਇਆ ਸੀ ਤੇ ਮੈਂ ਵੀ ਚੱਲੀ ਸੀ ਤੇਰੇ ਵੱਲ ਨੂੰ ਹੀ।
ਹਾਂ।
ਤੇ ਤੂੰ ਕਿੱਧਰ ਠੰਡੇ ਦੀਆਂ ਬੋਤਲਾਂ ਚੁੱਕੀ ਫਿਰਦਾ ਵਾਂ?
ਉਹ ਠੰਡੇ ਮੰਮੀ ਕੇ ਫਾਇਦੇ ਆਤੇ ਆਉਂਦੇ ਆ, ਏਸੀ ਲੈ ਕੇ ਆਇਆ ਈ ਓ।
ਅੱਛਾ, ਏਸੀ ਲਿਆਇਆ ਵਾ?
ਆਹੋ। ਉਹ ਆਉਣ ਡਿਆ ਵਾ ਜੇ ਗੁਰਦਾਸਪੁਰੋਂ ਮੁੰਡਾ, ਤੇ ਮੈਂ ਕਿਹਾ ਚੱਲ ਅੱਜ ਸੇਵਾ ਪਾਣੀ ਕਰਨੇ ਆ ਇਹਦੀ।
ਚੱਲ ਕੋਈ ਗੱਲ ਨਹੀਂ, ਤੂੰ ਪਿਆਲ ਠੰਡਾ ਤੇ ਮੈਂ ਰੁਪਿੰਦਰ ਨੂੰ ਕਹਿੰਦੀ ਵੀ ਪਕੌੜੇ ਪਕਾੜੇ ਕੱਢ ਲਾ।
ਉਹ ਰੁਪਿੰਦਰ ਵੱਲ ਬਾਅਦ ਚ ਜਾਈਂ, ਪਹਿਲਾਂ ਜਾ ਉਹਨੂੰ ਮਿਲ ਕੇ ਆ।
ਚੱਲ ਕੋਈ ਨਹੀਂ, ਮੈਂ ਮਿਲਦੀ ਆ ਉਹਨੂੰ।
ਬਾਹਰ ਹੀ ਬੈਠਾ ਈ ਓ। ਆਹੋ।
ਹਿੰਦਾ ਕਦੋਂ ਦਾ ਆਇਆ ਵਾ?
ਮੈਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਹਾਂਜੀ, ਠੀਕ ਹੈ, ਵਧੀਆ ਜੀ।
ਤੇ ਤੂੰ ਫੋਨ ਫਾਨ ਹੀ ਕਰ ਦਿੰਦਾ ਵੀ ਮੈਂ ਆਉਣਾ ਵਾ।
ਫੋਨ ਹੀ ਕਰਨਾ ਸੀ, ਮੈਂ ਸ਼ਹਿਰ ਗਿਆ ਤੇ ਸ਼ਹਿਰੋਂ ਫਿਰ ਸਿੱਧਾ ਹੀ ਆ ਗਿਆ।
ਚੱਲ ਵਧੀਆ ਕੀਤਾ ਆ ਗਿਆ ਵਾ ਤੇ।
ਹਾਂਜੀ।
ਆ ਜਾਇਆ ਕਰ, ਮਿਲ ਗਿਲ ਜਾਇਆ ਕਰ ਭੈਣ ਨੂੰ।
ਹਾਂਜੀ, ਉਹ ਮੈਂ ਸ਼ਹਿਰ ਏਸੀ ਲੈਣ ਗਿਆ ਸੀ ਤੇ ਉਹ ਫਿਰ ਭਾਈ ਨੂੰ ਮੈਂ ਉਹਦਾ ਐਡਰੈਸ ਦਿੱਤਾ ਸੀ।
ਅੱਛਾ।
ਤੇ ਫਿਰ ਮੈਂ ਚੱਲ ਮੈਂ ਵੀ 10 ਮਿੰਟ ਲੰਘ ਹੀ ਜਾਣਾ, ਇੱਧਰੋਂ ਦੀ ਲੰਘਣਾ।
ਤੇ ਚੱਲ ਰਹਿਣ ਦੇਣਾ ਸੀ ਤੂੰ ਏਸੀ, ਕੀ ਕਰਨਾ ਸੀਗਾ? ਇਹ ਤੇ ਸ਼ਦੈਣ ਵਾ ਜਿਹਨੇ ਫੋਨ ਕਰਤਾ ਤੈਨੂੰ।
ਨਹੀਂ, ਕੋਈ ਗੱਲ ਨਹੀਂ। ਚਲੋ ਕੋਈ ਗੱਲ ਨਹੀਂ, ਹੁੰਦੀ ਆ ਕੁੜੀਆਂ ਨੂੰ ਆਸ ਫਿਰ ਵੀ। ਉਦੋਂ ਵੀ ਨਹੀਂ ਫਿਰ ਕੁੜੀ ਨੂੰ ਮਾਸੀ ਕੋਲ ਦਿੱਤਾ ਗਿਆ ਤੇ ਮੈਂ ਕਿਹਾ ਚੱਲ ਏਸੀ ਦੇ ਦਿੰਦੇ ਹਾਂ, ਹੁਣ ਪੈਸੇ ਆਏ ਸੀ ਕਣਕ ਦੇ।
ਹੈ ਤੇ ਸਹੀ ਆ ਹਿੰਦੇ, ਪਰ ਇਹ ਆ ਵੀ ਚੱਲ ਸਾਡੇ ਘਰ ਕਿਹੜਾ ਕੋ ਹੈ ਨਹੀਂ ਆ, ਸਭ ਕੁਝ ਤੇ ਦਿੱਤਾ ਵਾ ਰੱਬ ਨੇ। ਤੇ ਚੱਲ ਕੋਈ ਗੱਲ ਨਹੀਂ, ਤੇ ਮੈਂ ਵੇਖਦੀ ਭਲਾ ਤੇ ਉਹਨੂੰ ਕਹਿੰਦੀ ਵੀ ਚੱਲ ਬਣਾ ਚਾਹ ਚੂ।
ਹਾਂਜੀ, ਕੋਈ
ਤੇ ਉੱਥੇ ਅੰਦਰ ਆ ਜਾਣਾ ਸੀ ਤੂੰ, ਇੱਥੇ ਜੋ ਬੈਠਾ ਵਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾ।
ਆ ਜਾ ਉੱਥੇ ਅੰਦਰ ਹੀ।
ਤੰਗ ਵੀ ਪਹਿਲਾਂ ਇਹਨੇ ਬੜਾ ਕੀਤਾ ਸੀ ਕੁੜੀ ਨੂੰ ਤੇ ਹੁਣ ਕਿੱਡੇ ਫਫੜੇ ਕਰਨ ਡਈ, ਉਹ ਵੀ ਰਹਿਣ ਦੇਣਾ ਸੀ ਏਸੀ। ਭਾਈ ਅਜੇ ਪਹੁੰਚਿਆ ਹੀ ਨਹੀਂ ਆ, ਬੱਬੇ ਹਾਲੀ ਲਾਗੇ ਉਦੋਂ ਆ ਗਿਆ ਸੀ। ਤੇ ਪਹੁੰਚ ਜਾਂਦਾ 1-2 ਮਿੰਟ ਤੱਕ, ਵੇਖ ਲੈਂਦੇ ਹਾਂ।
ਰੁਪਿੰਦਰ, ਚਾਹ ਬਾਅਦ ਚ ਬਣਾਉਂਦੀ ਹਾਂ ਤੇ ਪਹਿਲਾਂ ਆ ਤੇ ਉਹਨੂੰ ਪਿਆ ਲਿਆ।
ਬਸ ਅੰਮੀ, ਮੈਂ ਚਾਹ ਧਰ ਹੀ ਲਵਾਂ, ਫਿਰ ਉਹਨਾਂ ਵਿਚਾਰੇ ਨੇ ਪੀ ਕੇ ਤੇ ਜਾਣਾ ਵਾ, ਉਹਨਾਂ ਨੂੰ ਕੰਮ ਕੁਮ ਕਰਨਾ ਕੋਈ ਜਾ ਕੇ।
ਕੋਈ ਗੱਲ ਨਹੀਂ, ਚਾਹ ਬਾਅਦ ਚ ਬਣ ਜਾਂਦੀ, ਆ ਪਿਆਲ ਕੇ ਆ। ਨਾਲੇ ਨਾ ਕੱਲੀ ਚਾਹ ਨਾ ਉਹਨੂੰ ਫੜਾ ਦੇ, ਨਾਲ ਪਕੌੜੇ ਵੀ ਕੱਢ ਲਈ।
ਨਹੀਂ, ਉਹ ਹੈਗੇ ਬਿਸਕੁਟ ਪਏ, ਉਹ ਰੱਖ ਦਿੰਦੀ ਆ।
ਨੀ ਬਿਸਕੁਟ ਅੱਗੇ ਹਰ ਵਾਰੀ ਬਿਸਕੁਟ ਹੀ ਰੱਖਦੀ ਆ, ਪਕੌੜੇ ਕੱਢ ਲਾ ਹੈਰਕਾ ਚਾਰ। ਕੀ ਆਖੂਗਾ ਵੀ ਹਰ ਵਾਰੀ ਮੈਂ ਆਉਣਾ ਵਾ ਤੇ ਇਹੋ ਹੀ ਬਸ ਇਹੋ ਕੁਛ ਹੀ ਆ ਇਹਨਾਂ ਦੇ ਘਰ। ਸਾਡਾ ਜਲੂਸ ਨਾ ਕਢਾਇਆ ਕਰ ਐਵੇਂ।
ਚਲੋ ਕੋਈ ਨਹੀਂ, ਕੱਢ ਦੇਣੀ ਆ।
ਤੇ ਚੱਲ ਆ ਫੜਾ ਕੇ ਆ ਪਹਿਲਾਂ ਤੇ ਫਿਰ ਉਹ ਕੱਢ ਲਈ ਪਕੌੜੇ, ਜੇ ਨਹੀਂ ਆ ਤੇ ਸਮਾਨ ਮੈਨੂੰ ਫੜਾ ਤੇ ਮੈਂ ਚੀਰ ਦਿੰਨੀ ਆ ਤੈਨੂੰ।
ਕੋਈ ਗੱਲ ਨਹੀਂ।
ਤੂੰ ਫੜਾ ਆਈ ਸਮਾਨ, ਫਿਰ ਮੈਂ ਬੈਠਨੀ ਆ ਉੱਥੇ।
ਕੋਈ ਗੱਲ ਨਹੀਂ। ਪਤਾ ਜੋ ਵੀ ਅੱਜ ਅਸੀਂ ਆਇਆ, ਉਦਾਂ ਜੇ ਮੈਂ ਕਹਿੰਦੀ ਨਾ ਪਕੌੜੇ ਕੱਢਣੇ ਆ, ਉਦੋਂ ਮੌਤ ਹੀ ਪੈ ਜਾਣੀ ਸੀ ਨਾ। ਉਦੋਂ ਕਹਿਣਾ ਚਾਹ ਬਣਾ ਫੋਕੀ ਪਿਆਲ, ਚਾਹ ਬਣਾ ਬਣਾ। ਲੈ ਆਂਦਾ ਬੜਾ ਚੱਜ ਈ ਓ, ਹੁਣ ਲੈਣਾ ਜੂਗਾ ਹੁਣ ਤਾਂ ਕਰਕੇ ਪਖੰਡ ਕਰਨ ਡਈ ਵੇ।
ਹਾਏ ਰੱਬਾ, ਇਹ ਘਰ 'ਚ ਤੇ ਮੇਰਾ ਹੁਣ ਜੀ ਨਹੀਂ ਲੱਗਣ ਡਿਆ। ਮੈਂ ਇਹ ਘਰ ਨੂੰ ਹੋਈ ਮਰ ਗਈ। ਬੜਾ ਇਹ ਘਰ ਨੂੰ ਮੈਂ ਮਰੀ ਆਂ, ਪਰ ਮੇਰੀ ਕਦਰ ਨਹੀਂ ਪਈ ਕੋਈ ਵੀ। ਹੁਣ ਤੇ ਮੇਰਾ ਜੀ ਕਰਦਾ ਵੀ ਮੈਂ ਕਿਸੇ ਬੰਨੇ ਨਿਕਲ ਜਾਵਾਂ ਤੇ ਫੇਰ ਵਾ। ਚੱਲ ਵੇਖਨੀ ਆ, ਦੋ ਚਾਰ ਦਿਨ ਭੈਣ ਕੋਲ ਰਹਿ ਆਉਂਦੀ ਆ ਜਾ ਕੇ, ਕਰ ਲੈਨੀ ਆ। ਤੇ ਕੱਲ ਮਾਂ ਆਈ ਤੇ ਉਹਨੇ ਕਿਤੇ ਉਹ ਉਹ ਗੱਲਾਂ ਕੀਤੀਆਂ ਜਿਹੜੇ ਕਰਨ ਦਾ ਹੱਕ ਹੋਵੇ ਕਿਤੇ, ਕਿਤੇ ਸੁਣੀਆਂ ਨਹੀਂ ਸੀ ਜਾਂਦੀਆਂ। ਜੇ ਸੰਦੀਪ ਚੰਗੀ ਹੋਵੇ ਤੇ ਗੱਲ ਕਰੇ ਕਿਉਂ ਕੋਈ? ਕੀ ਕਰਾਂ ਮੈਂ? ਚਾਹੁੰਦੀ ਆ ਚੱਲ ਕੋਈ ਸੂਟ ਕੱਢ ਕੇ ਵੇਖਨੀ ਆ। ਲੈ ਚੱਲ ਚਾਰ ਦਿਨ ਰਹਿ ਆਉਂਦੀ ਆ ਜਾ ਕੇ, ਕੀ ਕਰਾਂ ਫਿਰ ਮੈਂ ਹੁਣ। ਮਾੜਾ ਜਿਹਾ ਪ੍ਰੈਸ ਕਰ ਲੈਂਦੀ ਆ। ਵੱਟ ਬੜੇ ਪਏ ਅੱਜ।
ਮਾਤਾ, ਬੜੇ ਕੱਪੜੇ ਪ੍ਰੈਸ ਹੋਣ ਡਏ ਆ, ਕਿੱਧਰ ਦੀ ਤਿਆਰੀ ਹੁਣ?
ਨਹੀਂ, ਕੀ ਕਰਾਂ, ਜਿੱਧਰ ਨੂੰ ਹੁਣ ਜੀ ਕੀਤਾ ਚੱਲ ਜੂੰਗੀ।
ਇਹ ਕੀ ਮਤਲਬ ਤੁਹਾਡਾ?
ਫਿਰ ਚਾਰ ਦਿਨ ਫਿਰ ਤੋਰ ਆਉਂਦੀ ਆ ਜਾ ਕੇ।
ਚਾਰ ਦਿਨ ਫੇਰ ਉਹਨੇ?
ਆਹੋ।
ਕਿਹਦੇ ਕੋਲ ਚੱਲੇ ਹੋ ਤੁਸੀਂ?
ਕੋਈ ਮੇਰਾ ਰਿਸ਼ਤੇਦਾਰ ਨਹੀਂ ਜਾਣ ਵਾਲਾ। ਭੈਣਾਂ ਮੇਰੀਆਂ ਜਾਣ ਵਾਲੀਆਂ ਸੀ, ਰਿਸ਼ਤੇ ਪੇਕੇ ਮੇਰੇ ਜਾਣ ਵਾਲੇ, ਮੈਂ ਜਾ ਕੇ ਜਾਊਂਗੀ ਨਾ ਕਿਤੇ।
ਕਮ ਸੇ ਕਮ ਤੁਹਾਨੂੰ ਦੱਸਣਾ ਤੇ ਚਾਹੀਦਾ ਵਾ ਨਾ ਕਿ ਮੈਂ ਚੱਲੀ ਆ ਸੰਦੀਪ।
ਮੈਂ ਸੰਦੀਪ ਬੜਾ ਦੱਸ ਦੱਸ ਕੇ ਤੈਨੂੰ ਵੇਖਿਆ।
ਜੇ ਤੁਸੀਂ ਭੈਣ ਕੋਲ ਚੱਲੇ ਆ, ਅੱਗੇ ਭੈਣ ਨੇ ਥੋੜਾ ਕੁਝ ਕੀਤਾ ਵਾ।
ਸੰਦੀਪ, ਸੜੀ ਬਲੀ ਨੇ ਨਿਕਲਣਾ ਹੀ ਆ ਘਰੋਂ। ਨਾ ਤੁਸੀਂ ਰੋਟੀ ਪਾਣੀ ਪੁੱਛਣਾ ਹੀ ਆ ਮੈਨੂੰ ਤੇ ਨਾ ਮੈਂ ਖਾਣਾ ਹੀ ਆ ਤੁਹਾਡੇ ਘਰੋਂ ਹੁਣ।
ਆਹ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਰੋਟੀ ਪਾਣੀ ਤੁਹਾਨੂੰ ਟਾਈਮ ਨਾਲ ਮਿਲਦਾ ਰਿਹਾ, ਪਰ ਤੁਹਾਨੂੰ ਖਾਣੀ ਨਹੀਂ ਆਈ। ਚਾਚੀ ਦੇ ਪਿੱਛੇ ਲੱਗੇ ਸੀ ਨਾ, ਉਹ ਚਾਚੀ ਨੇ ਸਿਖਾਇਆ ਨਾ, ਉਹੀ ਬੋਲਣ ਡੇ ਤੁਸੀਂ। ਨਾਲੇ ਮੈਨੂੰ ਪਤਾ ਕਿਹੜੀ ਗੱਲੋਂ ਚੱਲੇ ਮਾਸੀ ਕੋ। ਅੱਗੇ ਤੇ ਗਹਿਣਾ ਗੱਟਾ ਤੁਸੀਂ ਸਾਰਾ ਦੇਤਾ ਵਾ, ਕੀ ਪਤਾ ਹੋਰ ਸਮਾਨ ਰਹਿ ਗਿਆ ਹੋਣਾ, ਕਹਿੰਦੇ ਨੇ ਉਹ ਵੀ ਫੜਾ ਆਉਣੀ ਆ।
ਸੰਦੀਪ, ਇਹ ਵਕਤ ਹੀ ਦੱਸੂਗਾ ਵੀ ਕਿਹਦੇ ਕੋਲ ਸੋਨਾ ਤੇ ਕਿਹਦੇ ਕੋਲ ਨਹੀਂ ਸੋਨਾ ਇਹ।
ਤੇ ਸੋਨਾ ਤੁਹਾਡੇ ਕੋਲ ਹੀ, ਮੈਂ ਕਿੱਦਾਂ ਕਹਿ ਦਾਂ ਕਿ ਮੇਰੇ ਕੋਲ
ਮੈਂ ਕਿਹਾ ਵੀ ਉਹ ਵੀ ਤੈਨੂੰ ਪਤਾ ਲੱਗ ਜੂਗਾ ਵੀ ਕਿਹਦੇ ਕੋਲ ਸੋਨਾ ਵਾ ਉਹ।
ਤੇ ਤਾਂ ਹੀ ਚੱਲੇ ਆ।
ਨਾਲੇ ਚੋਰ ਤੇ ਨਾਲੇ ਚਤਰ ਬਣ ਡਏ ਹੋ ਤੁਸੀਂ।
ਅੱਗੋਂ ਪਿੱਛੇ
ਨਹੀਂ, ਅੱਜ ਤੱਕ ਤੂੰ ਮੈਨੂੰ ਛਾਪ ਨਹੀਂ ਸੀ ਫੜਾਈ, ਤੂੰ ਮੈਨੂੰ ਹੁਣ ਫੜਾ ਕੇ ਤੇ ਮੇਰੇ ਹੱਥੀਂ ਫੜਾ ਕੇ ਤੇ ਹੱਥੀਂ ਮੇਰੇ ਕੋਲ ਸਭ ਕੁਝ ਖੋਹ ਲਿਆ ਤੂੰ।
ਮੈਂ ਕਿਉਂ ਖੋਹਣਾ ਸੀ?
ਆਹੋ।
ਮੈਂ ਤਾਂ ਸਗੋਂ ਤੁਹਾਨੂੰ ਪਿਆਰ ਨਾਲ ਦਿੱਤਾ ਕਿ ਮਾਤਾ ਸਾਂਭ ਲਾ, ਕੋਈ ਗੱਲ ਨਹੀਂ, ਮੇਰੇ ਕੋਲ ਸਾਂਭਿਆ ਜਾਣਾ।
ਤੂੰ ਕੋਈ ਮੈਨੂੰ ਪਿਆਰ ਪੂਰ ਨਹੀਂ ਕੀਤਾ, ਕਿਸੇ ਨੇ ਦਿੱਤਾ ਕਿ ਪਿਆਰ ਦੇ ਨਾਲ।
ਨਾਲੇ ਤੁਹਾਨੂੰ ਲੰਗਰ ਪਾਣੀ
ਤੂੰ ਨਿਜ਼ਾਮ ਦਾ ਜੋ ਨਿਜ਼ਾਮ ਲਾਉਣਾ ਸੀ ਉਹ ਦੇ ਕੇ ਮੈਨੂੰ ਤੇ ਉਹ ਦਿੱਤਾ ਮੈਨੂੰ ਲਾ ਤੂੰ।
ਤੇ ਕੋਈ ਗੱਲ ਨਹੀਂ, ਉਹ ਮਾਲਕ ਸਿਰ ਤੇ ਮੇਰਾ ਵੇਖਦਾ ਵਾ, ਉਹ ਅਦਲੇ ਬਦਲੇ ਉਹ ਲਊਗਾ।
ਪਤਾ ਲੱਗ ਹੀ ਜਾਣਾ, ਕੋਈ ਗੱਲ
ਲੱਗ ਜਾਂਦਾ ਪਤਾ, ਇੱਕ ਦੋ ਦਿਨਾਂ 'ਚ ਪਤਾ ਲੱਗ ਜੂਗਾ ਵੀ ਕਿਹਦੇ ਕੋਲ ਸੋਨਾ।
ਉਹ ਕੋਈ ਗੱਲ ਨਹੀਂ।
ਆਹੋ।
ਤੁਹਾਡੇ ਕੋਲ ਹੀ ਨਿਕਲਣਾ, ਵੇਖਿਓ।
ਲੈ ਵੇਖ ਲਈਂ, ਤੇਰੇ ਕੋਲ ਨਿਕਲਦਾ ਕਿ ਮੇਰੇ ਕੋਲ ਨਿਕਲਦਾ ਵਾ।
ਆਹੋ, ਮਾਸੀ ਨੂੰ ਕਹਿੰਦੇ ਹੋਣੇ ਆ, ਆਉਣੀ ਆ ਮੈਂ ਲੈ ਜਾਨੀ ਸੋਨਾ ਹੁਣ।
ਮਾਸੀ ਨੇ ਅੱਗ ਲਾਉਣਾ ਤੁਹਾਡੇ ਸੋਨੇ ਨੂੰ। ਮਾਸੀ ਨੇ ਸੋਨਾ ਨਾ ਕਦੀ ਵੇਖਿਆ।
ਵੇਖਿਆ ਨਹੀਂ, ਤਾਂ ਹੀ ਤਾਂ ਉਹਨੇ ਗੱਲ ਵਾ ਨਾ। ਕੋਈ ਗੱਲ ਨਹੀਂ, ਇਹ ਵੀ ਆਉਂਦੇ ਹੋਣੇ ਆ, ਇਹਨਾਂ ਨੂੰ ਦੱਸਦੀ ਆ ਮੈਂ।
ਸੰਦੀਪ, ਕੀ ਰੌਲਾ ਪਾਇਆ ਦੋਵਾਂ ਨੇ?
ਰੌਲਾ ਕੀ ਪਾਉਣਾ ਵਾ? ਹੁਣ ਸੱਚੇ ਹੋਣ ਦੇ ਮਾਰੇ ਨਾ ਮਾਸੀ ਕੋਲ ਚੱਲੇ ਆ। ਕਹਿੰਦੇ ਹੋਣੇ ਆ ਜਿਹੜਾ ਗਹਿਣਾ ਫੜਾਇਆ ਵਾ ਉਹ ਚੁੱਪ ਕਰਕੇ ਲੈ ਆਉਣੀ ਆ।
ਸੰਦੀਪ, ਤੇਰੇ ਅਗਾੜੀ ਜੋੜੇ ਹੱਥ, ਤੂੰ ਮੇਰੀ ਵੱਡੀ ਤੇ ਮੈਂ ਤੇਰੀ ਨਿੱਕੀ, ਚੰਗਾ?
ਮੰਮੀ, ਗੱਲ ਕੀ ਹੈ, ਕਿੱਥੇ ਚੱਲੇ ਤੁਸੀਂ?
ਮੇਰਾ ਜਿੱਥੇ ਜੀ ਕੀਤਾ ਮੈਂ ਚੱਲ ਜਾਣਾ ਵਾ। ਨਾ ਤੂੰ ਮੇਰਾ ਪੁੱਤ ਈ ਆ ਤੇ ਨਾ ਮੇਰੀ ਨੂੰਹ ਈ ਆ।
ਨਹੀਂ, ਇਹ ਕਿੱਦਾਂ ਦੀ ਗੱਲ ਹੋਈ? ਅੱਗੇ ਕਦੀ ਮਾਸੀ ਕੋਲ ਗਏ ਨਹੀਂ, ਹੁਣ ਮਾਸੀ ਕੋਲ ਕੀ ਆ? ਹੁਣ ਥਾਂ ਥਾਂ ਤੇ ਬੇਇੱਜ਼ਤੀ ਕਿਉਂ ਕਰਾਉਣੀ ਆ? ਕਦੀ ਚਾਚੀ ਕੋਲ ਚੱਲ ਜਾਂਦੇ ਹੋ, ਕਦੀ ਮਾਸੀ ਕੋਲ ਚੱਲ ਜਾਣਾ ਵਾ। ਚੁੱਪ ਕਰਕੇ ਨਾ ਇੱਥੇ ਬੈਠੋ, ਕਿਤੇ ਨਹੀਂ ਜਾਣਾ।
ਜੀਤ, ਗੱਲ ਸੁਣ ਲੈ ਮੇਰੀ, ਇੱਕ ਦਿਨ ਪਛਤਾਵੇਂਗਾ ਤੂੰ ਵੀ। ਤੂੰ ਲੱਗਾ ਨਾ ਮਗਰ ਇਹਦੇ ਤੇ ਮੈਂ ਉਹਦੇ ਮਗਰ ਲੱਗ ਕੇ ਤੂੰ ਮੇਰੀ ਵੀ ਡਿਆ ਮਿੱਟੀ ਪਲੀਤ ਕਰਨ, ਤੇ ਇੱਕ ਦਿਨ ਤੇਰੀ ਵੀ ਹੋਣੀ ਆ। ਜੇ ਨਾ ਹੋਊਗੀ ਤੇ ਮੇਰੇ ਕੋਲ ਲਿਖਾ ਲਾ ਇੱਥੇ।
ਕੀ ਮਾਸੀ ਤੇ ਐਵੇਂ ਨਹੀਂ ਚੱਲੀ, ਜਿਹੜਾ ਸੋਨਾ ਵਾ ਨਾ ਵੇਚਣਾ ਹੋਣਾ ਹੁਣ।
ਉਹੀ ਤੇ ਗੱਲ ਮੈਂ ਤੁਹਾਨੂੰ ਕਹਿਣ ਡਈ ਆ, ਤੇ ਅੱਗੇ ਖਾਣ ਪੈਂਦੇ ਆ।
ਮੰਮੀ, ਕੀ ਗੱਲ ਦੱਸੋ?
ਗੱਲ ਕੁਛ ਵੀ ਨਹੀਂ ਆ, ਮੈਂ ਬਸ ਜਾਣਾ ਵਾਂ ਜਿੱਥੇ ਮੇਰਾ
ਸੰਦੀਪ, ਆਪਣਾ ਕੰਮ ਕਰੋ ਜਾ ਕੇ, ਠੀਕ ਆ? ਮੰਮੀ, ਕੱਪੜੇ ਅੰਦਰ ਰੱਖੋ।
ਮੈਂ ਨਾ ਕੰਮ ਕਰਨਾ ਈ ਤੇ ਨਾ ਮੈਂ ਤੇਰੀ ਸੁਣਨੀ ਓ ਅੱਜ, ਤੇ ਨਾ ਮੈਂ ਸੁਣਾਉਣੀ ਆ ਕਿਸੇ ਨੂੰ।
ਮੈਂ ਤੁਹਾਨੂੰ ਦੱਸਦਾ ਨਾ, ਕਿਤੇ ਨਹੀਂ ਜਾਣਾ।
ਮੈਂ ਜਾਣਾ ਈ ਆ।
ਅੰਦਰ ਬੈਠੋ।
ਤੂੰ ਤੇ ਮੈਨੂੰ ਡੱਕ ਲੋਗੇ ਤੁਸੀਂ ਮੈਨੂੰ?
ਕੋਈ ਗੱਲ ਨੀ, ਮੈਂ ਡੱਕ ਲੂੰਗਾ, ਬਾਹਰ ਹੀ ਬੈਠਾ।
ਬੈਠਾ ਰਹਿ, ਬੈਠਾ ਮੈਂ ਬਾਹਰ ਤੂੰ।